PT News Punjab ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ ਹੈ। ਉੱਘੇ ਸਮਾਜ ਸੇਵਕ ਸਰਦਾਰ ਹਰਮਿੰਦਰ ਸਿੰਘ ਮੰਡੇਰ USA, ਸਾਬਕਾ ਸਰਪੰਚ ਜਰਗ ਵੱਲੋਂ ਪਿਛਲੇ 16 ਸਾਲਾਂ ਤੋਂ ਮਹੀਨੇ ਦੀ ਹਰ 11 ਤਰੀਕ ਨੂੰ cmc ਹਸਪਤਾਲ ਲੁਧਿਆਣਾ ਦੇ ਡਾਕਟਰਾਂ ਦੀ ਟੀਮ ਦੇ ਵਡਮੁੱਲੇ ਸਹਿਯੋਗ ਦੇ ਨਾਲ ਮੁਫਤ ਦੰਦਾਂ ਦਾ ਚੈੱਕਅਪ ਤੇ ਇਲਾਜ ਸੰਬੰਧੀ ਕੈਂਪ ਲਗਾਇਆ ਜਾਂਦਾ ਹੈ। ਇਸੇ ਲੜੀ ਤਹਿਤ ਅੱਜ ਪਿੰਡ ਜਰਗ ਵਿਖੇ ਸਰਦਾਰ ਹਰਮਿੰਦਰ ਸਿੰਘ ਮੰਡੇਰ USA ਦੀ ਅਗਵਾਈ ਹੇਠ ਵਿਸ਼ਾਲ ਦੰਦਾਂ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਤੇ 160 ਮਰੀਜ਼ਾਂ ਦਾ ਮੁਫਤ ਚੈੱਕਅਪ ਵੀ ਕੀਤਾ ਗਿਆ ਅਤੇ ਬਹੁਤ ਸਾਰੇ ਮਰੀਜ਼ਾਂ ਦੇ ਨਵੇਂ ਦੰਦ ਤੇ ਦਾੜ੍ਹਾਂ ਵੀ ਲਗਾਈਆਂ ਗਈਆਂ। ਪੇਸ਼ ਹੈ ਜਰਗ ਤੋਂ ਤਰਸੇਮ ਸਿੰਘ ਗਿੱਲ ਦੇ ਨਾਲ ਜੋਗਿੰਦਰ ਸਿੰਘ ਆਜ਼ਾਦ ਜਰਗ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਤੁਹਾਡਾ?
ਹੁਕਮ ਸਿੰਘ, ਹੁਕਮ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਟੋਡਰਵਾਲ ਤੋਂ।
ਟੋਡਰਵਾਲ। ਇਹ ਕਿੱਥੇ ਕਾ ਟੋਡਰਵਾਲ ਹੈ?
ਇਹ ਆਪਣੇ ਚੌਂਤੇ ਤੋਂ ਅੱਗੇ ਆ 6-7 ਕਿਲੋਮੀਟਰ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਬਸ ਇੱਥੋਂ ਪਤਾ ਲੱਗਿਆ ਸੀ ਵੀ ਇੱਥੇ ਦੰਦਾਂ ਦਾ ਪਾਉਂਦੇ ਨੇ ਕੈਂਪ।
ਪਹਿਲੀ ਵਾਰ ਆਏ ਹੋ?
ਨਾ, ਕਈ ਵਾਰੀ ਹੋ ਗਿਆ ਆਉਂਦਿਆਂ ਨੂੰ।
ਕਿਵੇਂ ਲੱਗਿਆ ਇਲਾਜ ਤੁਹਾਨੂੰ?
ਹੈ ਜੀ।
ਕਿਵੇਂ ਸੁਵਿਧਾ ਮਿਲਦੀਆਂ ਹੈ ਜੀ?
ਠੀਕ ਠੀਕ ਹੈ ਜੀ। ਹਾਂ, ਠੀਕ ਹੈ ਇਲਾਜ।
ਫ੍ਰੀ ਹੁੰਦਾ ਸਾਰਾ?
ਹਾਂ ਜੀ, ਹਾਂ।
ਕਿਹੜੇ ਪਿੰਡ ਆਏ ਹੋ ਅੱਜ?
ਜਰਗ ਜੀ, ਜਰਗ।
ਜਰਗ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਘਲੋਟੀ ਤੋਂ ਆਇਆ ਜੀ।
ਘਲੋਟੀ ਤੋਂ। ਪਹਿਲੀ ਵਾਰ ਆਏ ਹੋ?
ਨਹੀਂ, ਕਈ ਵਾਰ ਆਇਆ ਜੀ ਪਹਿਲਾਂ, ਘਰਾਣੀ ਵੀ ਆਇਆ ਜੀ।
ਕਢਾਣੀ ਆਏ ਹੋ।
ਹਾਂਜੀ।
ਤੇ ਕਿਵੇਂ ਮਿਲਦੀਆਂ ਨੇ ਸੁਵਿਧਾਵਾਂ ਤੁਹਾਨੂੰ?
ਬਹੁਤ ਵਧੀਆ ਲੱਗਦੀ ਨੇ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਵੀ ਵਧੀਆ ਜੀ, ਫਰੀ ਕੰਮ ਹੋ ਰਿਹਾ ਜੀ। ਤੇ ਦੰਦ ਪਹਿਲਾਂ ਕਢਾਏ ਨੇ, ਕੋਈ ਪੈਸੇ ਨਹੀਂ ਲਿਆ ਜੀ, ਤੇ ਹੁਣ ਲਵਾਉਣੇ ਨੇ ਜੀ, ਲਵਾਉਣੇ ਦੇਖੋ ਕੀ ਕਰਦੇ ਨੇ ਜੀ।
ਜਿਹੜੇ ਪਹਿਲਾਂ ਦੰਦ ਕਢਾਏ ਨੇ, ਬਿਲਕੁਲ ਠੀਕ ਲੱਗਿਆ ਤੁਹਾਨੂੰ?
ਹਾਂ ਹਾਂ, ਬਿਲਕੁਲ ਠੀਕ ਹੈ ਜੀ।
ਤਸੱਲੀ ਬਖਸ਼ ਕੰਮ ਹੋ ਰਿਹਾ।
ਹਾਂਜੀ ਹਾਂਜੀ ਹਾਂ।
ਕੀ ਨਾਂ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕਿਹੜੇ ਪਿੰਡੋਂ ਆਏ ਹੋ?
ਰੌਣੀ।
ਰੌਣੀ ਤੋਂ। ਪਹਿਲੀ ਵਾਰ ਆਏ ਹੋ?
ਨਾ, ਮੈਂ ਦੂਜੀ ਵਾਰ ਆਇਆ। ਮੇਰਾ ਕਾਰਡ ਬਣਾਇਆ ਹੈ ਜੀ ਦੰਦ ਲਵਾਉਣ ਨੂੰ।
ਠੀਕ ਹੈ ਜੀ।
ਦੰਦ ਲਵਾਉਣ ਨੇ ਮੈਨੂੰ ਇੱਥੇ 28 ਤਰੀਕ ਨੂੰ ਮੈਂ ਖੰਨੇ ਗਿਆ ਸੀ ਪਹਿਲਾਂ, ਉਰੇ ਸੀ ਆ ਖੰਨੇ ਤੋਂ।
ਤੇ ਕਿਵੇਂ ਮਿਲਦੀਆਂ ਨੇ ਸੁਵਿਧਾਵਾਂ ਤੁਹਾਨੂੰ?
ਹੈਂ?
ਕਿਵੇਂ ਸੁਵਿਧਾਵਾਂ ਮਿਲਦੀਆਂ ਨੇ, ਠੀਕ ਆ?
ਠੀਕ ਹੈ।
ਕੀ ਕਹਿਣਾ ਚਾਹੋਗੇ?
ਵਧੀਆ, ਇੱਜ਼ਤ ਦਾ ਮਾਣ ਕਰਦੇ ਨੇ, ਮਾਣ ਕਰਦੇ ਨੇ, ਬੁਲਾਉਂਦੇ ਨੇ। ਹੁਣ 18 11 ਨੂੰ ਉਰੇ ਬੁਲਾਇਆ ਸੀ ਪਹਿਲਾਂ, ਇੱਥੋਂ ਪਹਿਲਾਂ ਇੱਥੇ ਆਇਆ ਸੀ ਮੈਂ, ਇੱਥੇ ਨਾਪ ਨਹੀਂ ਲਿਆ ਸੀ।
ਜੀ।
ਉਹ ਕਹਿੰਦੇ ਵੀ ਉੱਥੇ ਖੰਨੇ ਆ ਜਿਓ ਫਿਰ।
ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ।
ਜੋ ਸੁਵਿਧਾਵਾਂ ਮਿਲਦੀਆਂ ਨੇ, ਕੀ ਫ੍ਰੀ ਹੋ ਰਿਹਾ ਸਾਰਾ?
ਸਭ ਕੁਛ ਪ੍ਰਬੰਧ ਪੱਕਾ ਜੀ, ਪੂਰਾ ਪ੍ਰਬੰਧ ਹੈ, ਖਾਣ ਪੀਣ ਦਾ ਵੀ ਪ੍ਰਬੰਧ ਪੂਰਾ ਇੱਥੇ।
ਜੀ।
ਔਰ ਚਾਹ ਪਾਣੀ ਐਨ ਮਿਲਦਾ, ਕੋਈ ਤਕਲੀਫ ਨਹੀਂ ਹੈ।
ਕਿਹੜੀ ਜਗ੍ਹਾ ਬੈਠੇ ਹੋ ਤੁਸੀਂ ਅੱਜ ਹੁਣ?
ਹੈਂ?
ਇਸ ਟਾਈਮ ਕਿਹੜੀ ਜਗ੍ਹਾ 'ਤੇ ਬੈਠੇ ਹੋ, ਕਿਹੜਾ ਪਿੰਡ ਆ?
ਇਹ ਜਰਗ ਜੀ।
ਜਰਗ।
ਜੀ। ਕੀ ਨਾਂ ਤੁਹਾਡਾ?
ਜਗਤਾਰ ਸਿੰਘ।
ਹਾਂਜੀ?
ਜਗਤਾਰ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਸਲਾਣਾ।
ਸਲਾਣੇ ਤੋਂ। ਅੱਜ ਕਿਹੜੀ ਜਗ੍ਹਾ ਪਹੁੰਚੇ ਹੋ?
ਜਰਗ ਪੰਜੇ।
ਕੀ ਪ੍ਰੋਬਲਮ ਆ ਤੁਹਾਨੂੰ?
ਦੰਦਾਂ ਦੀ ਪਟਾਈ ਕਰਾ ਰਹੇ ਹਾਂ।
ਅੱਛਾ ਜੀ।
ਪ੍ਰੋਬਲਮ ਹੋ ਗਈ ਦੰਦਾਂ ਦੀ।
ਪਹਿਲੀ ਵਾਰ ਆਏ ਹੋ?
ਮੈਂ ਚੌਥੀ ਵਾਰ ਤੀ, ਚੌਥੀ ਪੰਜਵੀਂ ਵਾਰ।
ਚਲੋ। ਕੀ ਨਾਂ ਤੁਹਾਡਾ?
ਮੇਰਾ ਨਾਮ ਡਾਕਟਰ ਆਸਥਾ ਹੈ।
ਤੇ ਕੀ ਗਤੀਵਿਧੀਆਂ ਨੇ ਅੱਜ ਦੀਆਂ, ਕਿੰਨੇ ਪੇਸ਼ੈਂਟ ਆ ਚੁੱਕੇ ਨੇ?
ਹਾਲੇ ਤੱਕ 26 ਪੇਸ਼ੈਂਟ ਆ ਚੁੱਕੇ ਨੇ ਇੱਥੇ, ਤੇ ਅਸੀਂ ਇੱਥੇ ਜਬਾੜੇ ਦਿੰਦੇ ਨੇ ਲੋਕਾਂ ਨੂੰ ਜਿਨ੍ਹਾਂ ਦੇ ਦੰਦ ਨਹੀਂ ਹੁੰਦੇ, ਦੰਦ ਲਾਉਂਦੇ ਨੇ।
ਜੀ।
ਤੇ ਲੋਕਾਂ ਦੇ ਦੰਦਾਂ ਦੀ ਸਫਾਈ ਹੁੰਦੀ ਹੈ, ਲੋਕਾਂ ਦੇ ਦੰਦ ਨਿਕਾਲੇ ਵੀ ਜਾਂਦੇ ਨੇ ਇੱਥੇ ਜੇ ਉਹਨਾਂ ਨੂੰ ਕੋਈ ਚਿਰ ਤੇ ਦਰਦ ਹੋਵੇ ਤਾਂ, ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਕਿਵੇਂ ਆਪਣੇ ਦੰਦਾਂ ਨੂੰ ਸਹੀ ਸਹੀ ਰੱਖਣਾ ਹੈ ਤੇ ਕਿਵੇਂ ਉਹਨਾਂ ਨੂੰ ਬਚਾਉਣਾ ਲਾਈਕ ਕੀੜੇ ਲੱਗਣ ਤੋਂ।
ਕਿਹੜੇ ਕਿਹੜੇ ਬਚਾਅ ਦੇ ਲਈ ਕੀ ਕੀ ਸਾਨੂੰ ਖਾਣ ਦੇ ਵਿੱਚ ਲੈਣਾ ਚਾਹੀਦਾ?
ਜਿਵੇਂ ਕਿ ਸਾਨੂੰ ਦਿਨ 'ਚ ਦੋ ਵਾਰੀ ਬਰੱਸ਼ ਕਰਨਾ ਚਾਹੀਦਾ ਹੈ, ਖਾਣਾ ਖਾਣ ਤੋਂ ਬਾਅਦ ਕੁਰਲੀ ਕਰਨੀ ਚਾਹੀਦੀ ਹੈ ਤਾਂ ਕਿ ਕੋਈ ਖਾਣਾ ਨਾ ਫਸੇ ਦੰਦਾਂ 'ਚ, ਤੇ ਦੰਦਾਂ ਦੇ ਹਰ ਭਾਗ 'ਤੇ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਤਾਂ ਕਿ ਦੰਦ ਸਾਡੇ ਕੀੜੇ ਲੱਗਣ ਤੋਂ ਬਚ ਸਕਣ ਤੇ ਉਹਨਾਂ ਦੀ ਸਫਾਈ ਅੱਛੇ ਤਰੀਕੇ ਰੱਖਣੀ ਚਾਹੀਦੀ ਹੈ।
ਜੀ। ਭੋਜਨ ਦੇ ਵਿੱਚ ਕਿਹੜੇ ਤਾਕਤੀ ਪਦਾਰਥ ਸਾਨੂੰ ਵਰਤਣੇ ਚਾਹੀਦੇ ਨੇ?
ਵਰਤਣੇ ਚਾਹੀਦੇ ਨੇ, ਜਿਵੇਂ ਕਿ ਸਾਨੂੰ ਜਿਵੇਂ ਮਿੱਠਾ ਹੁੰਦਾ, ਮਿੱਠਾ ਸਾਨੂੰ ਘੱਟ ਤੋਂ ਘੱਟ ਖਾਣਾ ਚਾਹੀਦਾ ਹੈ, ਠੀਕ ਹੈ। ਤੇ ਜੇ ਮਿੱਠਾ ਅਸੀਂ ਲੈ ਵੀ ਰਹੇ ਨੇ ਤਾਂ ਰੋਟੀ ਦੇ ਬਾਅਦ ਲੈਣਾ, ਰੋਟੀ ਦੇ ਵਿੱਚ ਨਹੀਂ ਲੈਣਾ ਮਿੱਠਾ। ਤੇ ਅਸੀਂ ਜੋ ਵੀ ਲੈਣਾ ਕਮ ਪੋਰਸ਼ਨ 'ਤੇ ਲੈਣਾ ਤਾਂ ਕਿ ਸਾਡੇ ਦੰਦਾਂ 'ਚ ਜ਼ਿਆਦਾ ਫੋਰਸ ਨਾ ਆਏ ਔਰ ਇਕੁਅਲੀ ਡਿਵਾਈਡ ਕਰਕੇ ਖਾਣਾ ਚਾਹੀਦਾ।
Thank you.
PT News Punjab ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸੋ ਗੱਲ ਕਰਨ ਜਾ ਰਹੇ ਹਾਂ ਉੱਘੇ ਸਮਾਜ ਸੇਵਕ ਸਰਦਾਰ ਹਰਮਿੰਦਰ ਸਿੰਘ ਜੀ ਮੰਡੇਰ, USA, ਸਾਬਕਾ ਸਰਪੰਚ ਜਰਗ, ਜਿਹੜੇ ਕਿ ਪਿਛਲੇ ਆਪਣੇ 16 ਸਾਲਾਂ ਤੋਂ ਲਗਾਤਾਰ ਜਿਹੜੇ ਕਿ ਵੱਖੋ ਵੱਖਰੇ ਦੰਦਾਂ ਤੋਂ ਪੀੜਤ ਮਰੀਜ਼ ਆ, ਉਹਨਾਂ ਦੀ ਨਿਰਸਵਾਰਥ ਸੇਵਾ ਕਰਦੇ ਹਨ। ਸੋ ਗੱਲ ਕਰਨ ਜਾ ਰਹੇ ਹਾਂ ਸਰਦਾਰ ਹਰਮਿੰਦਰ ਸਿੰਘ ਜੀ ਮੰਡੇਰ ਜਰਗ। ਸਭ ਤੋਂ ਪਹਿਲਾਂ PT News Punjab ਵੱਲੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕਿ ਕੈਂਪ ਲਗਾਤਾਰ ਲਗਾਏ ਜਾ ਰਹੇ ਨੇ?
ਪਹਿਲਾਂ ਤਾਂ ਮੈਂ PT news ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਗਤੀਵਿਧੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਆ, ਤੇ ਇਹਨਾਂ ਦੇ ਇੱਥੇ ਸਾਡੇ ਆਪਣੇ ਘਰੇ ਆਉਣ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਇਹ ਦੰਦਾਂ ਦਾ ਕੈਂਪ ਆ ਜੀ, ਤਕਰੀਬਨ 16 ਸਾਲ ਤੋਂ ਲਗਾਤਾਰ ਲੱਗ ਰਿਹਾ ਤੇ ਤਿੰਨ ਕੈਂਪ ਲੱਗ ਰਹੇ ਨੇ। ਇੱਕ 5 ਤਰੀਕ ਨੂੰ ਕਢਾਣੀ ਸਾਡੀ ਗੁਰਬਖਸ਼ ਟਾਇਲ ਫੈਕਟਰੀ ਆ, ਤੇ 11 ਤਰੀਕ ਨੂੰ ਜਰਗ ਸਾਡੇ ਘਰੇ, ਤੇ 28 ਤਰੀਕ ਨੂੰ ਖੰਨੇ ਰਾਜ ਦੀ ਬੱਸ ਸਰਵਿਸ ਦੇ ਦਫ਼ਤਰ ਦੇ ਵਿੱਚ ਲੱਗਦਾ। ਤੇ ਤਿੰਨੇ ਕੈਂਪ ਬਹੁਤ ਵਧੀਆ, ਇਹਨਾਂ ਤਿੰਨਾਂ ਕੈਂਪ ਬਹੁਤ ਵਧੀਆ, ਇਹਨਾਂ ਦਾ ਆਪਣੇ ਬਹੁਤ ਮਰੀਜ਼ ਆਉਂਦੇ ਆ ਇੱਥੇ ਤਿੰਨਾਂ ਕੈਂਪਾਂ ਦੇ ਵਿੱਚ, ਤੇ ਬਹੁਤ ਹੀ ਸਾਰੇ ਮਰੀਜ਼ ਜਿਹੜੇ ਕਿ ਦੂਰੋਂ ਦੂਰੋਂ ਆ ਕੇ ਆਪਣੇ ਇਸ ਕੈਂਪ ਦਾ ਬਹੁਤ ਜ਼ਿਆਦਾ ਲਾਭ ਉਠਾ ਰਹੇ ਨੇ। ਤੇ
ਜਿਹੜੇ ਦੰਦਾਂ ਤੋਂ ਪੀੜਤ ਨੇ ਜਾਂ ਦਾੜ੍ਹਾਂ ਲਵਾਉਣਾ ਚਾਹੁੰਦੇ ਨੇ, ਕੀ ਉਹਨਾਂ ਦੀ ਜਿਹੜੀ ਕਿ ਸੇਵਾ ਉਹ ਤੁਸੀਂ ਆਪਣੇ ਜੇਬ ਚੋਂ ਕਰਦੇ ਹੋ?
ਹਾਂਜੀ ਹਾਂ, ਬਾਕੀ ਸਾਰੀ ਸੇਵਾ ਸਾਡੇ ਵੱਲੋਂ ਹੀ ਕੀਤੀ ਜਾਂਦੀ ਹੈ।
ਜੀ।
ਜਿੰਨਾ ਵੀ ਮਰੀਜ਼ ਆਉਂਦਾ ਇੱਥੇ ਤੇ ਸਾਰਾ ਅਸੀਂ ਪੇਮੈਂਟ ਕਰਦੇ ਹਾਂ ਜੀ।
ਜੀ। ਸੋ ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਲਾਕੇ ਦੇ ਲੋਕਾਂ ਨੂੰ ਹੀ ਬੇਨਤੀ ਕਰਦਾ ਕਿ ਵੀ ਜਿਹੜੇ ਇਹ ਤਿੰਨੇ ਕੈਂਪ ਲੱਗਦੇ, ਵੱਧ ਤੋਂ ਵੱਧ ਲਾਭ ਉਠਾਓ, ਕਿਉਂਕਿ ਜਿਹੜਾ ਦੰਦਾਂ ਦਾ ਇਲਾਜ ਹੈ ਬਹੁਤ ਮਹਿੰਗਾ। ਵੀ ਮੇਰੀ ਤਾਂ ਇਹੀ ਬੇਨਤੀ, ਸਾਨੂੰ ਵੀ ਤਾਂ ਹੀ ਖੁਸ਼ੀ ਹੁੰਦੀ ਹੈ ਵੀ ਜੇ ਜ਼ਿਆਦਾ ਮਰੀਜ਼ ਆਉਣ। ਵੈਸੇ ਤਾਂ ਉਹ ਕਾਫੀ ਬਹੁਤ ਦੂਰੋਂ ਦੂਰੋਂ ਮਰੀਜ਼ ਆਉਂਦੇ ਆ, ਕਾਫੀ ਰੌਣਕ ਹੁੰਦੀ ਹੈ ਇੱਥੇ ਅਤੇ ਤਿੰਨਾਂ ਕੈਂਪਾਂ ਦੇ ਵਿੱਚ। ਮੇਰੀ ਤਾਂ ਫੇਰ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਜਿਹੜਾ ਅਸੀਂ ਇਹ ਤਿੰਨਾਂ ਕੈਂਪਾਂ ਦੀ ਸੇਵਾ ਕਰਦੇ ਹਾਂ, ਵੀ ਵੱਧ ਤੋਂ ਵੱਧ ਪਹੁੰਚ ਕੇ ਇਸ ਕੈਂਪਾਂ ਦਾ ਲਾਭ ਉਠਾਓ। 5 ਤਰੀਕ, 11 ਤਰੀਕ ਅਤੇ 28 ਤਰੀਕ। ਜੇ ਇਹਨਾਂ ਤਿੰਨਾਂ ਤਰੀਕਾਂ ਦੇ ਵਿੱਚ ਕੋਈ ਐਤਵਾਰ ਹੋਵੇ ਤਾਂ ਉਹ ਕੈਂਪ ਦੂਸਰੇ ਦਿਨ ਲੱਗਦਾ।
ਇਹ ਅੰਤ ਵਿੱਚ ਇੱਕ ਹੋਰ ਸਵਾਲ ਜੀ, ਇਹ ਜਿਹੜੀ ਕਿਹੜੇ ਡਾਕਟਰਾਂ ਦੀ ਟੀਮ ਆ ਔਰ ਕਿੱਥੋਂ ਦਾ ਹਸਪਤਾਲ ਆ?
ਇਹ CMC hospital ਲੁਧਿਆਣੇ ਤੋਂ ਟੀਮ ਆਉਂਦੀ ਆ ਅਤੇ ਇੱਕ ਤਕਰੀਬਨ 10-15 ਡਾਕਟਰ ਹੁੰਦੇ ਆ ਜੀ, ਅਤੇ ਨਾਲ ਵੈਨ ਹੁੰਦੀ ਆ ਉਹਨਾਂ ਦੀ, ਅਤੇ ਸਾਰਾ ਟਰੀਟਮੈਂਟ ਇਹ ਵੈਨ ਦੇ ਵਿੱਚ ਕਰਦੇ ਆ।
ਠੀਕ। ਫਿਰ ਸਰਦਾਰ ਹਰਮਿੰਦਰ ਸਿੰਘ ਮੰਡੇਰ USA, ਸਾਬਕਾ ਸਰਪੰਚ ਜਰਗ ਵਾਲਿਆਂ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਹਾਰਦਿਕ ਧੰਨਵਾਦ ਕਰਦੇ ਹਾਂ, ਜਿਹੜੇ ਕਿ ਪਿਛਲੇ 16 ਸਾਲਾਂ ਤੋਂ ਲਗਾਤਾਰ ਆਪਣੇ ਦੰਦਾਂ ਤੋਂ ਪੀੜਤ ਬਿਮਾਰੀਆਂ ਦੇ ਮਰੀਜ਼ਾਂ ਦੀ ਸੇਵਾ ਸੰਭਾਲ ਉਹ ਆਪਣੇ ਜੇਬ ਦੇ ਵਿੱਚੋਂ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ। PT News Punjab ਵੱਲੋਂ ਸਮੁੱਚੇ ਡਾਕਟਰਾਂ ਦੀ ਟੀਮ ਦਾ ਅਸੀਂ ਹਾਰਦਿਕ ਧੰਨਵਾਦ ਕਰਦੇ ਹਾਂ, ਜਿਹੜੇ ਕਿ ਪਿੰਡ ਜਰਗ ਵਿਖੇ ਪਹੁੰਚ ਕੇ ਦੰਦਾਂ ਦੀਆਂ ਵੱਖੋ ਵੱਖਰੀਆਂ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਦਾ ਇਲਾਜ ਕਰਦੇ ਨੇ। ਸੋ ਡਾਕਟਰ ਸਾਹਿਬ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵੀ ਜਿਹੜੀਆਂ ਉਹ ਕਿਹੜੀਆਂ ਭਿਆਨਕ ਬਿਮਾਰੀਆਂ ਨੇ ਜਿਨ੍ਹਾਂ ਨੂੰ ਛੇਤੀ ਹੀ ਦੰਦ ਜਿਹੜੇ ਕਿ ਉਖੜਨੇ ਸ਼ੁਰੂ ਹੋ ਜਾਂਦੇ ਨੇ?
हम CMC से आते हैं, डेंटल वैन से।
ਹਾਂਜੀ।
हम बहुत स्केलिंग्स, एक्सट्रैक्शंस, फिलिंग्स, ठीक है, जो पेशेंट्स को जो हॉस्पिटल सर्विस नहीं मिलता है, जो नियर बाय नहीं मिलता है, जिसको आ नहीं सकता है, उसके लिए हम मोबाइल सर्विस प्रोवाइड करते हैं Christian dental college.
ਜੀ। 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 ਜੀ।
जिन पेशेंट्स को जो ओल्ड पेशेंट्स होता है, जिनका जो हैंडीकैप पेशेंट्स जो भी होता है, जिनके पास पैसा नहीं था, हम कम पैसे से बहुत सर्विसेज प्रोवाइड करते हैं, बेसिक डेंटल ट्रीटमेंट प्रोवाइड करते हैं और पेशेंट्स को एजुकेट भी करते हैं।
ਜੀ।
और जो पेशेंट्स को दांत नहीं है, हम दांत लगवा के वो प्लेट लगा के सर्विस प्रोवाइड करते हैं।
जी। दांतों की मजबूती के लिए कौन से मिनरल विटामिन चाहिए?
दांत का जो स्ट्रक्चर का स्ट्रेंथ मेनली फ्लोराइड से आता है।
जी।
फ्लोराइड एक चीज़ है जी, वो सब जो हम पानी पीते हैं, हम पानी जो हमारा टैप से आता है, जो गवर्नमेंट ने पानी देता है, हर चीज़ में भी फ्लोराइड होता ही है।
जी। जी। जी।
वेजिटेबल सब्जी में, फ्रूट्स में भी, हम जो रोटी खाता है उसमें भी पानी होता है, फ्लोराइड होता है।
जी। जी। जी।
ठीक है, इस चीज़ बहुत इम्पोर्टेंट होता है दांत के स्ट्रक्चर के लिए। ठीक है, बस टूथपेस्ट तो बहुत ज़रूरी है, क्योंकि सुबह और रात को है ना, फ्लोराइड जो कंटिन्यूसली देना चाहिए एक सर्टन अमाउंट, वो सुबह और रात तभी टूथपेस्ट यूज़ करने के लिए हम बुलाते हैं, बोलते हैं लोग को।
जी। जी।
और दांत साफ करने के लिए फ्लोराइड टूथपेस्ट अच्छा होता है।
जी, बैलेंस डाइट।
एक बैलेंस डाइट खाना होता है।
जी।
ज़्यादा जो मीठा चीज़ होता है, ज़्यादा मीठा जैसे कैंडीज़ वो सब खाता है जो बच्चे लोग खाते हैं, उसमें दिक्कत ये है कि दांत के बीच में सब फंस जाता है।
जी। जी।
फंस के वो जो मुंह के अंदर जो बैक्टीरिया होता है, ठीक है, थूक के मुंह के अंदर थूक होता है, थूक के अंदर बैक्टीरिया होता है, हो जाता है।
जी। जी।
वो ये सब जो मीठा सब चीज़ है ना, चीनी सब, चीनी वगैरह चीज़ है ना, डाइजेस्ट करके एसिड बन जाता है।
जी। अच्छा।
एसिड दांत को ख़राब करता है, तभी कीड़ा लग जाता है।
जी। जी।
वो धीरे धीरे बढ़ते जाएगा, इसलिए dental regular dental checkups important होता है।
ਬਹੁਤ ਬਹੁਤ ਧੰਨਵਾਦ।